ਵਾਟਰਪ੍ਰੂਫ ਵੀ ਆ, ਹੀਟ ਪ੍ਰੂਫ ਵੀ ਆ, ਫਾਇਰ ਪ੍ਰੂਫ ਵੀ ਆ।
ਬਹੁਤ ਮਿੱਤਰਾਂ ਦੇ ਸਵਾਲ ਹੈ ਬਈ, ਇਹ ਤਾਂ ਕਹਿੰਦੇ ਬਸ ਗਿਆ, ਇਹ ਤਾਂ ਇੱਕ ਨੇਰੀ 'ਚ ਉੱਡ ਜੂਗਾ।
ਹੂੰ
ਮਜ਼ਬੂਤੀ ਦੀ ਗੱਲ ਕਰੀਏ ਬਈ ਕਿੰਨੀ ਕੁ?
ਦੇਖੋ ਵੀਰ ਜੀ, ਮੰਨ ਲਓ ਕੋਈ ਹਾਲੇ ਦੀ ਇੱਕ ਵੀ ਕੰਪਲੇਂਟ ਨਹੀਂ ਹੈਗੀ ਪਿਛਲੇ ਮੰਨ ਲਓ ਜਿੰਨੇ ਵੀ ਸ਼ੈੱਡ ਲੱਗੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਘਰ ਦੇ ਵਿੱਚ ਪਾਰਕਿੰਗ ਸ਼ੈੱਡ ਲਵਾਉਣਾ ਨਾ ਤਾਂ ਨੰਬਰ ਨੋਟ ਕਰ ਲਿਓ ਤੇ ਪੂਰੀ ਜਾਣਕਾਰੀ ਲਵਾਂਗੇ, ਕੀ ਕੋਸਟ ਪੈਂਦੀ ਹੈ, ਕੀ ਕੁਆਲਿਟੀ ਰਹਿੰਦੀ ਆ। ਤੇ ਬਹੁਤ ਸਾਰੇ ਮਿੱਤਰਾਂ ਦੇ ਨਾਲ ਪਹਿਲਾਂ ਇੱਕ ਸਵਾਲ ਵੀ ਆਏ ਸੀ ਵੀ ਹਨੇਰੀ 'ਚ ਹੀ ਉੱਡ ਜੂਗਾ ਤਾਂ ਪਹਿਲੀ 'ਚ, ਤੇ ਉਹਦੇ ਬਾਰੇ ਵੀ ਜਾਣਕਾਰੀ ਲਵਾਂਗੇ ਬਾਈ ਹੋਰਾਂ ਤੋਂ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਸਭ ਤੋਂ ਪਹਿਲਾਂ ਫਰਮ ਦਾ ਨਾਮ ਦੱਸ ਦਈਏ।
ਹਾਂਜੀ, ਆਪਣੀ ਫਰਮ ਦਾ ਨਾਮ ਸਿੰਘ ਸਾਹਿਬ ਫੈਬਰੀਕੇਟਰਸ, ਬਾਦਸ਼ਾਹਪੁਰ, ਤਹਿਸੀਲ ਪਾਤੜਾਂ, ਡਿਸਟ੍ਰਿਕਟ ਪਟਿਆਲਾ ਵੀਰ ਜੀ।
ਜੀ। ਬਾਈ ਜੀ, ਇਹ ਜੇ ਗੱਲ ਕਰੀਏ ਕਿਹੜੇ ਪ੍ਰੋਡਕਟ ਦਾ ਬਣਿਆ ਹੁੰਦਾ, ਕੀ ਕੁਆਲਿਟੀ ਰਹਿੰਦੀ ਆ?
ਮਤਲਬ ਇਹ ਬਾਕੀ ਫਰੇਮ ਵਗੈਰਾ ਸਾਰਾ ਇਹਦਾ ਲੋਹੇ ਦਾ ਹੁੰਦਾ ਵੀਰ ਜੀ, ਪਰ ਜਿਹੜਾ ਉੱਪਰ ਕੱਪੜਾ ਹੁੰਦਾ ਸੀ, ਮਤਲਬ ਇਹ ਸਾਰਾ ਫੈਬਰਿਕ ਹੈ ਜਿਹੜਾ ਪੀਵੀਸੀ ਕੋਟਡ ਕੱਪੜਾ ਹੁੰਦਾ ਇੱਕ ਇਹ।
ਠੀਕ ਹੈ ਜੀ,
ਇਹ ਵਾਟਰਪ੍ਰੂਫ ਵੀ ਆ, ਹੀਟ ਪ੍ਰੂਫ ਵੀ ਆ, ਫਾਇਰ ਪ੍ਰੂਫ ਵੀ ਆ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਜਿਵੇਂ ਧੁੱਪ ਦਾ ਉਨਾ ਅਸਰ ਨਹੀਂ ਹੋਣਾ ਜਿਵੇਂ ਗੱਡੀ ਤੇ ਜਾਂ ਗੱਲ ਕਰੀਏ ਹਨਾ,
ਮਤਲਬ ਇਹਦੇ 'ਚ ਜਦੋਂ ਆਪਾਂ ਥੱਲੇ ਖੜ੍ਹੇ ਹਾਂ, ਹਾਂਜੀ ਹਾਂ, ਮਤਲਬ ਜਿੱਦਾਂ ਲੋਹੇ ਦੀ ਚਾਦਰ ਸੇਕ ਮਾਰਦੀਆਂ, ਆਪਾਂ ਇਹਦੇ ਥੱਲੇ ਖੜ੍ਹੇ ਹਾਂ, ਮਤਲਬ ਐਵੇਂ ਸੇਕ ਨਹੀਂ ਮਾਰਦੀਆਂ ਵੀ, ਮਤਲਬ ਗੱਡੀ ਬਚੀ ਰਹਿੰਦੀਆਂ ਨੇ ਆਪਣੇ।
ਫੀਲ ਨਹੀਂ ਹੁੰਦਾ।
ਜਿਵੇਂ ਹੁਣ ਨਵੀਆਂ ਗੱਡੀਆਂ ਇੱਕ ਦੋ ਗੱਡੀਆਂ ਖੜਾਉਣੀਆਂ ਤਿੰਨ, ਤਾਂ ਪੋਰਚ 'ਚ ਆਪਣੇ ਨਹੀਂ ਇੱਕ ਲੱਗਦੀ ਹੈ, ਮਤਲਬ ਇਹਨੂੰ ਲਾਈਨ 'ਚ ਆਪਾਂ ਜਿੰਨੀਆਂ ਮਰਜ਼ੀ ਲਾ ਲਓ, ਜਿੰਨਾ ਮਰਜ਼ੀ ਲੰਬਾ ਬਣਾ ਲਓ, ਉਹ ਸਾਈਜ਼ ਬਣ ਜਾਂਦਾ ਹੈ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਈ ਕਿੰਨਾ ਸਮਾਂ ਲੱਗਿਆ ਜੀ ਇਹਨੂੰ ਬਣਾਉਣ ਤੇ ਫਿੱਟ ਕਰਨ ਤੇ?
ਇਹਨੂੰ ਵੀਰ ਜੀ ਮਤਲਬ ਦੋ ਦਿਨ ਲੱਗਿਆ ਪੂਰੇ, ਮਤਲਬ ਡੇਢ ਕੁ ਦਿਨ ਦਾ ਸਮਾਂ ਲੱਗਿਆ ਆਪਾਂ ਉਰੇ ਇਸ ਘਰ 'ਚ ਆਪਣਾ।
ਅੱਛਾ, ਇੱਥੇ ਫਿੱਟ ਕਰਨ ਤੇ ਡੇਢ ਕੁ ਦਿਨ ਦਾ ਲੱਗਿਆ, ਉਹ ਡਿਲੀਵਰੀ ਤੇ ਕਿੰਨਾ ਟਾਈਮ ਲੱਗ ਜਾਂਦਾ ਜੀ?
ਹਾਂਜੀ ਹਾਂ, ਕੰਪਲੀਟ। ਉਹ ਅਸੀਂ ਵੇਟਿੰਗ ਪੀਰੀਅਡ ਜਿਵੇਂ ਮਹੀਨੇ ਦਾ ਵਾ, ਕਦੇ ਦੋ ਮਹੀਨੇ ਦਾ, ਕੰਮ ਦੇ ਸਮੇਂ ਦੇ ਹਿਸਾਬ ਨਾਲ ਚੱਲਦਾ ਰਹਿੰਦਾ ਵਾ। ਅਤੇ ਮਤਲਬ ਇਹਨਾਂ ਨੂੰ ਇੱਕ ਮਹੀਨੇ ਦਾ ਟਾਈਮ ਦਿੱਤਾ ਸੀਗਾ, ਆਪਾਂ ਉਸ ਤਰੀਕ ਨੂੰ ਆ ਕੇ ਇੱਕ ਦਿਨ 'ਚ ਇਹਨੂੰ ਤਿਆਰ ਕਰਕੇ ਦੂਜੇ ਦਿਨ ਕੰਪਲੀਟ ਕਰਤਾ ਸੀਗਾ ਇਹਨੂੰ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਇੱਕ ਪਹਿਲਾਂ ਆਪਾਂ ਵੀਡੀਓ ਕਰੀ ਸੀਗੀ ਜਿਹੜੀ ਸਕੂਲ ਵਾਲੇ ਪਾਸੇ ਕਰੀ ਸੀ, ਉਦੋਂ ਉਦੋਂ ਬਹੁਤ ਮਿੱਤਰਾਂ ਦੇ ਸਵਾਲ ਆਏ ਬਈ ਇਹ ਤਾਂ ਕਹਿੰਦੇ ਬਸ ਗਿਆ, ਇਹ ਤਾਂ ਇੱਕ ਨੇਰੀ 'ਚ ਉੱਡ ਜੂਗਾ।
ਹੂੰ ਹਾਂਜੀ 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 ਜੀ। ਹੂੰ
ਮਜ਼ਬੂਤੀ ਦੀ ਗੱਲ ਕਰੀਏ ਬਈ ਕਿੰਨੀ ਕੁ?
ਦੇਖੋ ਵੀਰ ਜੀ, ਮੰਨ ਲਓ ਕੋਈ ਹਾਲੇ ਦੀ ਇੱਕ ਵੀ ਕੰਪਲੇਂਟ ਨਹੀਂ ਹੈਗੀ ਪਿਛਲੇ ਮੰਨ ਲਓ ਜਿੰਨੇ ਵੀ ਸ਼ੈੱਡ ਲੱਗੇ ਨੇ, ਪੰਜਾਹ ਪੰਤਾਲੀ ਪੰਜਾਹ ਸ਼ੈੱਡ ਪਿਛਲੇ ਦੋ ਤਿੰਨ ਸਾਲਾਂ 'ਚ, ਮਤਲਬ ਕੋਈ ਇੱਕ ਵੀ ਕੰਪਲੇਂਟ ਨਹੀਂ ਹੈਗੀ, ਵਨ ਵਨ ਪੀਸ ਵੀ ਕੋਈ, ਅਤੇ ਨਾ ਕੋਈ ਕੱਪੜਾ ਉਖੜਨ ਦੀ ਕੰਪਲੇਂਟ ਆ, ਨਾ ਕੱਪੜਾ ਖਰਾਬ ਹੋਣ ਦੀ ਕੰਪਲੇਂਟ ਆ।
ਠੀਕ ਹੈ ਜੀ, ਠੀਕ ਹੈ ਜੀ,
ਅਸੀਂ ਦੋ ਹਜ਼ਾਰ ਸੋਲਾਂ ਤੋਂ ਕੱਪੜਾ ਵਰਤਣਾ ਸ਼ੁਰੂ ਕਰਿਆ, ਹਲੇ ਉੱਨੀ ਇੱਕੀ ਅੰਤਰ ਆ ਉਹਦੇ 'ਚ ਵੀ, ਜਿਹੜਾ ਦੋ ਹਜ਼ਾਰ ਸੋਲਾਂ ਤੋਂ ਚੌਵੀ ਤੱਕ ਅਸੀਂ ਚੈੱਕ ਕਰਿਆ।
ਠੀਕ ਹੈ ਜੀ। ਤੇ ਬਈ ਕਿੰਨੇ ਤੋਂ ਸਟਾਰਟਿੰਗ ਹੋ ਜਾਂਦੀ ਸੀ ਜੇ ਕਰੀਏ ਸਕੁਅਰ ਫੁੱਟ 'ਚ?
ਮਤਲਬ ਜਿਵੇਂ ਇੱਕ ਕਾਰ ਦਾ ਸ਼ੈੱਡ ਬਣਾਉਣਾ ਤਾਂ ਇੱਕ ਇੱਕ ਲੱਖ ਰੁਪਏ ਦਾ ਅਪਰੋਕਸੀਮੇਟਲੀ ਖਰਚਾ ਆ ਜਾਂਦਾ।
ਇੱਕ ਲੱਖ ਰੁਪਏ।
ਜੇ ਦੋ ਗੱਡੀਆਂ ਦਾ ਬਣਾਉਂਦੇ ਆ ਤਾਂ ਉਹੀ ਪੌਣੇ ਦੋ ਲੱਖ, ਡੇਢ ਲੱਖ ਤੋਂ ਪੌਣੇ ਦੋ ਲੱਖ ਦੇ ਨੇੜੇ ਖਰਚਾ ਆ ਜਾਂਦਾ।
ਠੀਕ ਹੈ ਜੀ।
ਉਹ ਅੱਗੇ ਸਾਈਜ਼ ਦੇ ਹਿਸਾਬ ਨਾਲ ਵੱਧ ਘੱਟ ਹੁੰਦਾ ਰਹਿੰਦਾ ਵਾ।
ਇਹ ਜੇ ਫਲੈਕਸੀਬਿਲਟੀ ਵੀ ਹੈ ਬਈ ਬਈ ਕੱਲ੍ਹ ਨੂੰ ਚੇਂਜ ਕਰਨਾ ਤਾਂ ਖੁੱਲ੍ਹ ਕੇ ਕਿਤੇ ਵੀ ਲਾ ਸਕਦੇ।
ਹਾਂ ਬਿਲਕੁਲ ਜੀ, ਥੱਲਿਓਂ ਫਿਰ ਸਾਰਾ ਖੁੱਲ ਸਕਦਾ ਵਾ, ਕੋਈ ਦਿੱਕਤ ਨਹੀਂ ਆਈ। ਮਤਲਬ ਉਹ ਤਾਂ ਸਾਰਾ ਨਟਾਂ ਜਾਂ ਉੱਪਰਲੇ ਸਾਈਡ ਤੋਂ ਤਾਂ ਸਾਰਾ ਇਹ, ਅਤੇ ਮਤਲਬ ਟਾਈਮ ਤਾਂ ਲੱਗੂਗਾ ਉਹਨੂੰ, ਮਤਲਬ ਇੱਕ ਵਾਰੀ ਪੱਟਣਾ ਪਊਗਾ ਥੱਲਿਓਂ, ਜੜ੍ਹਾਂ 'ਚ ਪਾਈਪ ਨੇ, ਉੱਪਰੋਂ ਸਾਰਾ ਨਟਾਂ 'ਚ ਕੰਪਲੀਟ ਦਾ ਕੰਪਲੀਟ।
ਠੀਕ ਹੈ ਜੀ, ਠੀਕ ਹੈ ਜੀ।